ਹਾਂਜੀ ਦੋਸਤੋ, ਆਪਣੇ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਕੱਲੇ ਟਰੈਕਟਰ ਲੈ ਕੇ ਆਏ ਆ 4x4 ਜੀ, 4x4 tractor ਲੈ ਕੇ ਆਏ ਆ। ਬਾਈਆਂ ਦਾ ਤੁਹਾਨੂੰ ਮੋਬਾਈਲ ਨੰਬਰ ਵੀ ਦੇਵਾਂਗੇ ਜੀ। ਬਾਈਆਂ ਦਾ ਨਾਮ ਹੈ ਜਗਸੀਰ ਸਿੰਘ, ਮੋਬਾਈਲ ਨੰਬਰ 99152 ਜੀ 85869, 98153 85869। ਇੱਧਰ ਦੇਖ ਸਕਦੇ ਹੋ ਜੀ, ਆਹ ਕਾਰਡ ਆ ਬਾਈਆਂ ਦਾ, ਤੁਹਾਨੂੰ ਦਿਖਾਤਾ ਜੀ। ਤੇ ਬਾਕੀ ਸਿਰੇ ਇੱਧਰ ਦੇਖੋ ਜੀ, 4x4 tractor 605 ਜੀ, ਅਰਜਨ ਦੇਖ ਸਕਦੇ ਹੋ, 21 ਮਾਡਲ ਜੀ, 8,90,000 ਰੁਪਿਆ ਰੇਟ ਹੈ ਜੀ। ਪੰਜਾਬ ਨੰਬਰ ਹੈ, 90 95 ਪੈਸੇ ਟਾਇਰ ਪਏ ਆ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਦੇਖੋ, ਛਤਰੀ ਛੁਤਰੀ ਦੂਜੀ ਲੱਗੀ ਹੈ ਜੀ। ਤੇ ਇੱਧਰ ਆ ਗਿਆ ਜੀ 60 55, 60 65, ਫਾਰਮ ਟਰੈਕ 60 65 ਜੀ। ਦੇਖੋ ਮੂਹਰਲੇ ਟਾਇਰ ਆ ਕਿੱਡੇ ਵੱਡੇ ਆ ਜੀ। 4x4 tractor ਹੈ ਜੀ, ਜਮਾ ਨਵੇਂ ਟਾਇਰ ਹੈ ਜੀ, ਜਮਾ ਨਵਾਂ ਟਰੈਕਟਰ ਹੈ ਜੀ। ਛਤਰੀ ਛੁਤਰੀ ਲੱਗੀ ਹੈ, ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ। ਬਾਈਆਂ ਦਾ ਮੋਬਾਈਲ ਨੰਬਰ ਤੁਹਾਨੂੰ ਦੇਤਾ ਜੀ, ਬਾਈਆਂ ਨੂੰ ਫੋਨ ਕਰ ਸਕਦੇ ਹੋ। 23 ਮਾਡਲ ਜੀ, 23 ਮਾਡਲ, 6 ਲੱਖ, 26 ਲੱਖ ਨਾ, 13 ਮਾਡਲ ਹੈ ਜੀ। 6 ਲੱਖ 35 ਹਜ਼ਾਰ ਰੇਟ ਹੈ, 6 ਲੱਖ 35 ਹਜ਼ਾਰ ਰੇਟ ਹੈ ਜੀ। ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ ਪੂਰਾ। ਤੇ ਇੱਧਰ ਫੇਰ ਤੁਹਾਡੇ ਕੋਲੇ ਅਰਜਨ ਲੈ ਕੇ ਆਉਂਦੇ ਆ ਜੀ, ਅਰਜਨ ਲੈ ਕੇ ਆਉਂਦੇ ਆ ਜੀ 605, 17 ਮਾਡਲ ਜੀ, 6 ਲੱਖ 90 ਹਜ਼ਾਰ ਰੁਪਿਆ ਰੇਟ ਹੈ। ਟਾਇਰ ਦੇਖੋ ਬਿਲਕੁਲ ਨਵੇਂ ਆ ਜੀ, ਮਗਰਲਿਆਂ ਤੇ ਤਾਂ ਉੱਤੇ ਮਾਰਕਾ ਵੀ ਪਿਆ ਜੀ, ਹਜੇ ਮਾਰਕਾ ਵੀ ਨਹੀਂ ਘਸਿਆ, ਦੇਖ ਸਕਦੇ ਹੋ 16 9 28 ਦੇ। ਟਰੈਕਟਰ ਬਿਲਕੁਲ ਸਾਫ ਸੁਥਰਾ, ਛਤਰੀ ਦੂਜੀ ਲੱਗੀ ਹੈ ਜੀ, ਦੇਖ ਸਕਦੇ ਹੋ। 4x4 tractor ਹੈ ਜੀ, ਬਿਲਕੁਲ ਸਾਫ ਸੁਥਰਾ, 17 ਮਾਡਲ ਜੀ। ਬਾਈਆਂ ਦਾ ਮੋਬਾਈਲ ਨੰਬਰ ਤੁਹਾਨੂੰ ਵੀਡੀਓ ਤੇ ਦੁਬਾਰੇ ਫੇਰ ਦੇ ਦਿੰਨੇ ਆ ਜੀ। ਦੇਖ ਸਕਦੇ ਹੋ ਕਾਰਡ ਜੀ ਤੁਸੀਂ ਬਾਈਆਂ ਦਾ, ਇਹ ਬਾਈਆਂ ਦਾ ਮੋਬਾਈਲ ਨੰਬਰ ਹੈ ਜੀ। ਇੱਧਰ ਫੇਰ ਅਰਜਨ, ਇਹ ਨੋਵੋ ਆ ਗਿਆ ਜੀ 655 DI tractor, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਜਮਾ ਨਵਾਂ ਟਰੈਕਟਰ ਹੈ, 21 ਮਾਡਲ ਜੀ, 9 ਲੱਖ 90 ਹਜ਼ਾਰ ਰੁਪਿਆ ਰੇਟ ਹੈ। ਮੂਹਰੇ ਮਗਰਿਆਟ ਲੱਗੇ ਆ ਜੀ, ਦੇਖ ਸਕਦੇ ਹੋ ਮੂਹਰਲੇ ਟਾਇਰਾਂ ਤੇ ਵੀ। ਸਨੈਸਰ ਦੇਖੋ ਜੀ, ਛਤਰੀ ਛੁਤਰੀ ਲੱਗੀ ਆ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਨੋਵੋ 4x4 tractor ਜੀ, ਜੇ ਕਿਸੇ ਵੀਰ ਨੇ ਲੈਣਾਗਾ। ਤੇ ਇੱਧਰ ਫੇਰ ਨੋਵੋ ਆ ਗਿਆ ਜੀ, ਇਹ 755 DI ਜੀ। ਇਹਦੇ ਵੀ ਦੇਖੋ ਮਗਰਾਟ ਮਗਰੂਟ ਲੱਗਿਆ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਪੂਰਾ ਜੈਨੂਅਨ ਟਰੈਕਟਰ ਹੈ ਜੀ, ਨਵਾਂ ਟਰੈਕਟਰ ਹੈ ਜਮਾ। ਇਹ 23 ਮਾਡਲ ਹੈ ਜੀ, 23 ਮਾਡਲ, 12 ਲੱਖ 25 ਹਜ਼ਾਰ ਰੁਪਿਆ ਰੇਟ ਹੈ ਜੀ। ਟਰੈਕਟਰ ਦੇਖ ਸਕਦੇ ਹੋ, ਜਮਾ ਨਵੇਂ ਟਾਇਰ ਪਏ ਆ ਜੀ, ਬਿਲਕੁਲ ਨਾਲ ਦੇ ਟਾਇਰ ਹੈ ਟਰੈਕਟਰ ਦੇ, ਦੇਖ ਸਕਦੇ ਹੋ ਪੂਰਾ ਚੰਗਾ ਜਮਾ 24 ਮਾਡਲ ਵਾਲੀ ਕੰਡੀਸ਼ਨ ਹੈ ਜੀ, ਏਜੰਸੀ ਚੋਂ ਕਢਾਇਆ ਕਿਹੋ ਜਿਹਾ ਉਹੋ ਜਿਹੀ ਕੰਡੀਸ਼ਨ ਹੈ ਟਰੈਕਟਰ, ਦੇਖ ਸਕਦੇ ਹੋ। 12 ਲੱਖ 25 ਹਜ਼ਾਰ ਰੁਪਿਆ ਰੇਟ ਹੈ, 23 ਮਾਡਲ ਹੈ। ਜੇ ਕਿਸੇ ਵੀਰ ਨੇ 4x4 tractor ਲੈਣੇ ਆ ਜੀ, ਇਹ ਪੰਜੇ ਟਰੈਕਟਰ 4x4 ਹੈ, ਜੇ ਕਿਸੇ ਵੀਰ ਨੇ ਲੈਣੇ ਆ, ਮੋਬਾਈਲ ਨੰਬਰ ਤੁਹਾਡੇ ਕੋਲੇ ਆ ਗਿਆ ਜੀ, ਬਾਈਆਂ ਨੂੰ ਫੋਨ ਕਰ ਸਕਦੇ ਹੋ। ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਜੀ, ਲਾਈਕ ਤੇ ਕਮੈਂਟ ਕਰੋ। ਸਾਰੇ ਵੀਰਾਂ ਦਾ ਧੰਨਵਾਦ ਜੀ।